ਤਲੰਗ ਬਾਣੀ ਭਗਤ ਨਾਮਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਅੰਧਲੇ ਕੀ ਟੇਕ ਤੇਰਾ ਨਾਮ ਖੁੰਦਕਾਰਾ। ਮੈਂ ਗਰੀਬ ਮਸਕੀਨ ਤੇਰਾ ਨਾਮ ਹੈ ਅਧਾਰਾ। ਰਹਾਉ। ਕਰੀਮਾ ਰਹੀਮਾ ਅੱਲਾ ਤੂੰ ਗਨੀ, ਹਾਜ਼ਰਾ ਹਜੂਰ ਦਰ ਪੇਸ਼ ਤੂੰ ਮਨੀ। ਦਰਿਆਓ ਤੂੰ ਦਹਿੰਦ ਤੂੰ ਬਿਸਿਆਰ ਤੂੰ ਤਨੀ, ਦੇਹ ਲਹਿ ਏਕ ਤੂੰ ਦਿਗਰ ਕੋ ਨਹੀਂ। ਤੂੰ ਦਾਨਾ ਤੂੰ ਬੀਨਾ ਮੈਂ ਵਿਚਾਰ ਕਿਆ ਕਰੀ, ਨਾਮੇ ਚੇ ਸੁਆਮੀ ਬਖਸ਼ੰਦ ਤੂੰ ਹਰੀ। ਤੂੰ ਦਾਨਾ ਤੂੰ ਬੀਨਾ ਮੈਂ ਵਿਚਾਰ ਕਿਆ ਕਰੀ, ਨਾਮੇ ਚੇ ਸੁਆਮੀ ਬਖਸ਼ੰਦ ਤੂੰ ਹਰੀ। ਇਹ ਸ਼ਬਦ ਸਤਿਗੁਰੂ ਨਾਮਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਸ਼ਬਦ, ਧੰਨ ਧੰਨ ਚਵਰ ਛਤਰ ਦੇ ਮਾਲਕ, ਗੁਰਤਾ ਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਤਲੰਗ ਦੇ ਵਿੱਚ ਅੰਗ ਸੱਤ ਸੌ ਸਤਾਈ ਤੇ ਸੁਸ਼ੋਭਿਤ ਹੈ। ਸਤਿਗੁਰੂ ਸਮਝਾ ਰਹੇ ਹੈ, ਮੈਂ ਅੰਧਲੇ ਕੀ ਟੇਕ ਤੇਰਾ ਨਾਮ ਖੁੰਦਕਾਰਾ। ਮੈਨੂੰ ਅਗਿਆਨੀ ਨੂੰ, ਜਿਸ ਨੂੰ ਕੋਈ ਗਿਆਨ ਨਹੀਂ ਹੈ, ਜਿਸ ਨੂੰ ਦਿਸ ਨਹੀਂ ਰਿਹਾ, ਮੈਨੂੰ ਤੇਰੀ ਸਿਰਫ ਓਟ ਆਸਰਾ ਹੈ। ਮੈਂ ਅੰਧਲੇ ਕੀ ਟੇਕ, ਤੇਰੇ ਹੀ ਨਾਮ ਦਾ ਮੈਨੂੰ ਆਸਰਾ ਹੈ, ਸਹਾਰਾ ਹੈ। ਤੇਰਾ ਹੀ ਨਾਮ ਦੁਨੀਆ ਨੂੰ ਤਾਰਨ ਵਾਲਾ ਹੈ, ਤੂੰ ਹੀ ਕਰਤਾਰ ਹੈ। ਤੇਰਾ ਨਾਮ ਜਿਹੜਾ ਖੁੰਦਕਾਰਾ, ਖੁੰਦਕਾਰਾ ਮੀਨਸ ਪਰਮਾਤਮਾ, ਕਰਤਾਰ, ਸਭ ਨੂੰ ਪਾਲਣ ਵਾਲਾ, ਸਭ ਨੂੰ ਦੇਖਣ ਵਾਲਾ, ਸਭ ਨੂੰ ਜੀਵਨ ਦੇਣ ਵਾਲਾ। ਮੈਂ ਗਰੀਬ ਮਸਕੀਨ ਤੇਰਾ ਨਾਮ ਹੈ ਆਧਾਰਾ। ਮੈਂ ਬਹੁਤ ਹੀ ਗਰੀਬ ਹਾਂ, ਮੈਂ ਮਸਕੀਨ ਹਾਂ, ਮੈਂ ਨਿਮਾਣਾ ਹਾਂ, ਆਜਜ਼ ਹਾਂ, ਤੇਰਾ ਨਾਮ ਹੈ ਆਧਾਰਾ। ਤੇਰੇ ਨਾਮ ਦੇ ਕਰਕੇ, ਓਟ ਆਸਰਾ ਤੇਰਾ ਕਰਕੇ ਹੀ ਮੇਰਾ ਜੀਵਨ ਜਿਹੜਾ ਅੱਗੇ ਨੂੰ ਵੱਧ ਰਿਹਾ ਹੈ। ਮੈਂ ਤੇਰੇ ਆਸਰੇ ਦੇ ਕਰਕੇ ਹੀ ਸਵਾਸ ਲੈ ਰਿਹਾ ਹਾਂ ਔਰ ਜਿਹੜੀ ਸਵਾਸਾਂ ਦੀ ਪੂੰਜੀ ਹੈ, ਤੇਰੇ ਨਾਮ ਦੇ ਵਿੱਚ ਜੁੜਿਆ ਰਹਾਂ, ਇਹੋ ਹੀ ਮੇਰੀ ਅਰਦਾਸ ਹੈ, ਬੇਨਤੀ ਹੈ। ਸਤਿਗੁਰੂ ਨਾਮਦੇਵ ਜੀ ਇੱਕ ਅਰਦਾਸ ਕਰ ਰਹੇ ਹੈ, ਬੜੇ ਹੀ ਨਿਮਾਣੇ ਹੋ ਕੇ ਅਰਦਾਸ ਕਰ ਰਹੇ ਹੈ ਕਿ ਤੇਰੇ ਨਾਮ ਦਾ ਆਸਰਾ ਹੈ, ਕਿਉਂਕਿ ਤੇਰਾ ਨਾਮ ਹੀ ਹਰ ਇੱਕ ਲਈ ਪੂਜਣਯੋਗ ਹੈ, ਸਿਮਰਨਯੋਗ ਹੈ।
ਤੇਰੇ ਜਿਹਾ ਕੋਈ ਹੋਰ ਨਹੀਂ ਹੈ। ਕਰੀਮਾ ਰਹੀਮਾ ਅੱਲਾ ਤੂੰ ਗਨੀ। ਜੋ ਕਰੀਮ ਕੌਣ ਹੈ? ਜਿਹੜਾ ਸਭ ਦਾ ਬਖਸ਼ਣਹਾਰ ਹੈ। ਰਹੀਮ ਜਿਹੜਾ ਸਭ ਤੇ ਦਇਆ ਕਰਦਾ, ਤਰਸ ਕਰਦਾ। ਅੱਲਾ, ਅੱਲਾ ਮੀਨਸ ਰੱਬ, ਤੂੰ ਹੀ ਰੱਬ ਅੱਲਾ ਹੈ। ਤੂੰ ਗਨੀ, ਤੂੰ ਹੀ ਅਮੀਰਾਂ ਦਾ ਅਮੀਰ, ਬਾਦਸ਼ਾਹਾਂ ਦਾ ਬਾਦਸ਼ਾਹ ਤੂੰ ਆਪ ਹੈ। ਸਭ ਤੇ ਤੇਰੀ ਕਿਰਪਾ ਹੈ, ਤੂੰ ਸਭ ਨੂੰ ਬਖਸ਼ਣਹਾਰ ਹੈ, ਸਭ ਤੇ ਦਇਆ ਕਰਦਾ ਹੈ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਪਰਮਾਤਮਾ ਨੂੰ ਕਿਹਾ ਕਿ ਤੇਰੇ ਜਿੱਡਾ ਦਿਆਲੂ ਨਹੀਂ ਔਰ ਮੇਰੇ ਜਿੱਡਾ ਕੋਈ ਗਰੀਬ ਨਹੀਂ, ਨਿਮਾਣਾ ਨਹੀਂ, ਰੰਕ ਨਹੀਂ। ਹਮ ਸਰ ਦੀਨ ਦਿਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੇ, ਬਚਨੀ ਤੋਰ ਮੋਰ ਮਨ ਮਾਨੇ, ਜਨ ਕੋ ਪੂਰਨ ਦੀਜੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦੇ ਹੈ, ਬੇਨਤੀ ਕਰਦੇ ਹੈ, ਜਿਵੇਂ ਕਿ ਸਤਿਗੁਰੂ ਨਾਮਦੇਵ ਜੀ ਆਪਣੀ ਬਾਣੀ ਚ ਕਰ ਰਹੇ ਹੈ। ਕਰੀਮਾ ਰਹੀਮਾ ਅੱਲਾ ਤੂੰ ਗਨੀ, ਹਾਜ਼ਰਾ ਹਜੂਰ ਦਰ ਪੇਸ਼ ਤੂੰ ਮਨੀ। ਤੂੰ ਹੀ ਸਾਹਮਣੇ ਹੈ ਮੇਰੇ, ਹਾਜ਼ਰਾ ਹਜੂਰ ਹੈ, ਸਭ ਦੇ ਵਿੱਚ ਨਜ਼ਰ ਆ ਰਿਹਾ। ਜਿੱਧਰ ਵੀ ਮੈਂ ਦੇਖਦਾ ਤੂੰ ਹੀ ਨਜ਼ਰ ਆ ਰਿਹਾ। ਤੂੰ ਹੀ ਦੁਨੀਆ ਦਾ ਜਿਹੜਾ ਮੇਰੇ ਸਾਹਮਣੇ ਮਾਲਕ ਹੈ, ਮੇਰੇ ਸਾਹਮਣੇ ਤੂੰ ਦਿਸ ਰਿਹਾ ਹੈ, ਕਿਉਂਕਿ ਤੇਰੇ ਦਰ ਤੇ ਜਿਹੜਾ ਵੀ ਆਉਂਦਾ ਹੈ ਤੂੰ ਉਹਨੂੰ ਬਖਸ਼ਦਾ ਹੈ। ਤੇਰੇ ਜਿੱਡਾ ਕੋਈ ਦਿਆਲੂ ਨਹੀਂ ਹੈ। ਦਰਿਆਓ ਤੂੰ ਦਹੰਦ ਤੂੰ ਬਸਿਆਰ ਤੂੰ ਤਨੀ, ਤੇਰੇ ਜਿੱਡਾ ਕੋਈ ਵੀ ਦਰਿਆ ਦਿਲ ਨਹੀਂ ਹੈ। ਜੋ ਦਿੰਦਾ ਹੈ ਸਭ ਨੂੰ ਤੂੰ ਦਿੰਦਾ ਹੈ। ਬਸਿਆਰ ਤੂੰ ਤਨੀ, ਤੂੰ ਜਿਹੜਾ ਬਹੁਤ ਹੀ ਧਨਵਾਨ ਹੈ, ਤੇਰੇ ਜਿੱਡਾ ਕੋਈ ਧਨਵਾਨ ਨਹੀਂ ਹੈ, ਕਿਉਂਕਿ ਜਿਸ ਦੇ ਪਾਸ ਨਾਮ ਹੈ ਉਹਦੇ ਜਿੱਡਾ ਕੋਈ ਵੀ ਦੁਨੀਆ ਦਾ ਬਾਦਸ਼ਾਹ ਨਹੀਂ ਹੁੰਦਾ, ਕਿਉਂਕਿ ਨਾਮ ਜਿੰਨਾ ਵੀ ਵੰਡਦੇ ਹਾਂ ਉਨਾ ਹੀ ਵੱਧਦਾ ਹੈ, ਤੇ ਦੁਨੀਆ ਦੀ ਦੌਲਤ ਜਿੰਨੀ ਵੰਡ ਰਹੇ ਹਾਂ ਉਨੀ ਹੀ ਘਟਦੀ ਹੈ। ਬਸਿਆਰ ਤੂੰ ਤਨੀ, ਦੁਨੀਆ ਦਾ ਸਭ ਤੋਂ ਅਮੀਰ ਤੂੰ ਹੀ ਹੈ, ਜਿਸ ਨੇ ਇਹ ਸਾਰੀ ਦੁਨੀਆ ਬਣਾਈ ਹੋਈ ਹੈ। ਦਰਿਆਓ ਤੂੰ ਦਹੰਦ ਤੂੰ, ਤੂੰ ਹੀ ਦੇਣ ਵਾਲਾ ਹੈ। ਦਰਿਆ ਦਿਲ ਹੈ ਤੇਰਾ, ਹਰ ਇੱਕ ਤੇ ਤੂੰ ਕਿਰਪਾ ਕਰਦਾ। ਦੇਹ ਲੈ ਏਕ ਤੂੰ ਦਿਗਰ ਕੋ ਨਹੀਂ, ਤੂੰ ਆਪ ਹੀ ਦਿੰਦਾ ਹੈ ਤੇ ਆਪ ਹੀ ਲੈ ਲੈਂਦਾ ਹੈ। ਤੂੰ ਹੀ ਸਿਰਫ ਇੱਕ ਹੀ ਹੈ, ਦਿਗਰ ਕੋ ਨਹੀਂ, ਤੇਰੇ ਜਿਹਾ ਕੋਈ ਹੋਰ ਨਹੀਂ ਹੈ, ਦੂਸਰਾ ਕੋਈ ਵੀ ਨਹੀਂ ਹੈ, ਤੇਰਾ ਸਾਨੀ ਕੋਈ ਨਹੀਂ ਹੈ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ, ਜਹਾਂ ਜਹਾਂ ਜਾਓ ਤਹਾਂ ਤੇਰੀ ਸੇਵਾ, ਤੁਮ ਸਿਓ ਠਾਕਰ ਔਰ ਨਾ ਦੇਵਾ। ਤੁਮਰੇ ਭਜਨ ਕਟੇ ਜਮ ਫਾਸਾ, ਭਗਤ ਹੇਤ ਗਾਵੇ ਰਵਿਦਾਸ। ਤੇਰੇ ਜਿਹਾ ਹੋਰ ਕੋਈ ਹੈ ਨਹੀਂ।
ਤੂੰ ਹੀ ਸਭ ਦਾ ਰਾਖਾ ਹੈ, ਤੂੰ ਹੀ ਸਭ ਦਾ ਪਾਲਣਹਾਰ ਹੈ, ਕਿਉਂਕਿ ਤੂੰ ਇੰਨਾ ਦਰਿਆ ਦਿਲ ਹੈ ਕਿ ਪਾਪੀਆਂ ਦੇ ਗੁਨਾਹਾਂ ਨੂੰ ਖਤਮ ਕਰਨ ਵਿੱਚ ਇੱਕ ਛਿਨ ਲਾਉਣਾ ਹੈ। ਜੇਕਰ ਕਰਕੇ ਕੋਈ ਕਹੇ ਕਿ ਮੈਂ ਆਪਣੇ ਪਾਪ ਬਖਸ਼ਾ ਲਵਾਂਗਾ, ਮੈਂ ਕਰਮ ਕਰਾਂਗਾ, ਤੇ ਕਦੀ ਵੀ ਨਹੀਂ ਬਖਸ਼ ਹੋ ਸਕਦੇ ਤੇਰੀ ਕਿਰਪਾ ਨਾਲ, ਕਿਉਂਕਿ ਤੂੰ ਦਰਿਆ ਦਿਲ ਹੈ। ਦਰਿਆਓ ਤੂੰ ਦਿਹੰਦ ਤੂੰ ਬਿਸਿਆਰ ਤੂੰ ਤਨੀ, ਦੇਹ ਲੈ ਏਕ ਤੂੰ ਦਿਗਰ ਕੋ ਨਹੀਂ। ਤੇਰੇ ਜੈਸਾ ਦਰਿਆ ਦਿਲ ਕੋਈ ਵੀ ਹੋਰ ਨਹੀਂ ਹੈ। ਤੂੰ ਦਾਨਾ ਤੂੰ ਬੀਨਾ, ਮੈਂ ਵਿਚਾਰ ਕਿਆ ਕਰੀ। ਮੈਂ ਕੀ ਵਿਚਾਰ ਤੇਰੀ ਕਰ ਸਕਦਾ, ਮੈਂ ਤੇਰੇ ਕੀ ਗੁਣ ਗਾ ਸਕਦਾ, ਕਿਉਂਕਿ ਤੂੰ ਸਭ ਨੂੰ ਜਾਣਨ ਵਾਲਾ ਹੈ, ਤੂੰ ਸਭ ਨੂੰ ਵੇਖਣ ਵਾਲਾ ਹੈ, ਤੂੰ ਸਭ ਨੂੰ ਵੇਖ ਰਿਹਾ ਹੈ, ਤੂੰ ਸਭ ਨੂੰ ਜਾਣਦਾ ਹੈ, ਮਨਾਂ ਦੀਆਂ ਜਾਣਦਾ ਹੈ, ਅੰਤਰਜਾਮੀ ਹੈ ਤੂੰ। ਕਿਉਂਕਿ ਇਸੇ ਕਰਕੇ ਕਹਿੰਦੇ ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ। ਤੂੰ ਤਾਂ ਸਭ ਦੇ ਦਿਲਾਂ ਨੂੰ ਜਾਣਦਾ ਹੈ, ਤਾਂ ਮੈਂ ਤੇਰੀ ਕੀ ਕਥਾ ਕਰ ਸਕਦਾ। ਸਤਿਗੁਰੂ ਨਾਮਦੇਵ ਜੀ ਕਹਿੰਦੇ ਵਿਚਾਰ ਕਿਆ ਕਰੀ, ਮੈਂ ਕੀ ਵਿਚਾਰਾਂ, ਮੈਨੂੰ ਤਾਂ ਸਿਰਫ ਤੇਰੇ ਨਾਮ ਦਾ ਆਸਰਾ ਹੈ। ਮੈਂ ਅੰਧਲੇ ਕੀ ਟੇਕ ਤੇਰਾ ਨਾਮ ਖੁੰਦਕਾਰਾ। ਤੂੰ ਹੀ ਕਰਤਾਰ ਹੈ, ਤੂੰ ਹੀ ਪਿਤਾ ਹੈ, ਤੂੰ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਇਸੇ ਕਰਕੇ ਉਹ ਕਹਿੰਦੇ ਮੇਰੇ ਤੇਰਾ ਤੇਰੇ ਤੇ ਹੀ ਆਸਰਾ ਹੈ, ਤੂੰ ਹੀ ਮੇਰਾ ਆਸਰਾ ਹੈ, ਹਰ ਸਮੇਂ ਮੈਨੂੰ ਤੇਰਾ ਹੀ ਓਟ ਆਸਰਾ ਹੈ। ਨਾਮੇ ਚੇ ਸੁਆਮੀ ਬਖਸ਼ੰਦ ਤੂੰ ਹਰੀ। ਸਤਿਗੁਰੂ ਨਾਮਦੇਵ ਜੀ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹੈ ਕਿ ਤੂੰ ਹੀ ਬਖਸ਼ਣਹਾਰ ਹੈ, ਤੂੰ ਮੈਨੂੰ ਬਖਸ਼ ਲੈ, ਮੇਰੇ ਪਾਪਾਂ ਨੂੰ, ਮੇਰੇ ਕੀਤੇ ਹੋਏ ਕੁਕਰਮਾਂ ਨੂੰ ਤੂੰ ਹੀ ਬਖਸ਼ ਸਕਦਾ ਹੈ, ਬਖਸ਼ ਲੈ। ਬਾਕੀ ਤਾਂ ਦੁਨੀਆ ਦੇ ਝਮੇਲੇ ਜਿਹੜੇ ਹੈ ਇਹ ਤਾਂ ਇੱਥੇ ਰਹਿ ਜਾਣੇ ਹੈ। ਜੋ ਪਰਮਾਤਮਾ ਦਾ ਨਾਮ ਹੈ ਜਿਸ ਨੇ ਨਾਲ ਜਾਣਾ, ਉਸ ਨੂੰ ਬੰਦਾ ਛੱਡ ਕੇ ਹੋਰ ਦੁਨੀਆ ਦੇ ਵਪਾਰਾਂ 'ਚ ਲੱਗਾ ਹੋਇਆ, ਪਰ ਅਸਲੀ ਵਪਾਰ ਤਾਂ ਉਸ ਦੇ ਨਾਮ ਦਾ ਹੀ ਕਰਨ ਲਈ ਇੱਥੇ ਬੰਦੇ ਨੂੰ ਭੇਜਿਆ ਜਾਂਦਾ। ਪਰ ਉਹ ਜਦੋਂ ਦੁਨੀਆ ਦੇ ਵਿੱਚ ਆਉਂਦਾ, ਉਹ ਮੈਂ ਮੇਰੀ ਵਿੱਚ ਪੈ ਜਾਂਦਾ ਤੇ ਫਿਰ ਪਾਪਾਂ ਦੇ ਵਿੱਚ ਇਕੱਠਾ ਕਰਕੇ ਇੱਕ ਸੁੰਬੜਾ ਉਹ ਜਦੋਂ ਲੈ ਕੇ ਜਾਂਦਾ, ਫਿਰ ਉਹ ਦੇਖਦਾ ਕਿ ਹੁਣ ਪੰਡ ਕਿੱਥੇ ਰੱਖਾਂ ਮੈਂ, ਕਿਉਂਕਿ ਇਹ ਜਿਹੜਾ ਕਸੁੰਬੜਾ ਹੈ ਦੁਨੀਆ ਦਾ, ਇਹਦਾ ਅੱਗੇ ਕੋਈ ਮੁੱਲ ਨਹੀਂ। ਸਵਾਸਾਂ ਦੀ ਪੂੰਜੀ ਜਿਹੜੇ ਵਣਜ ਨਾਮ ਦੇ ਵਿੱਚ ਲਾਉਣੀ ਸੀ, ਉਹ ਅਸੀਂ ਇੱਕ ਸੁੰਬੜਾ ਇਕੱਠਾ ਕਰਨ ਦੇ ਵਿੱਚ ਲਾ ਲਈ। ਸੋ ਸਤਿਗੁਰੂ ਨਾਮਦੇਵ ਜੀ ਇਹ ਜੋ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹੈ, ਬੇਨਤੀ ਕਰਦੇ ਹੈ, ਬਹੁਤ ਹੀ ਆਜਿਜ਼ ਹੋ ਕੇ ਉਸ ਪਰਮਾਤਮਾ ਨੂੰ ਕਹਿ ਰਹੇ ਹੈ ਕਿ ਮੈਨੂੰ ਤੂੰ ਬਖਸ਼ ਦੇ, ਆਪਣੇ ਚਰਨਾਂ ਦਾ ਓਟ ਆਸਰਾ ਦੇ ਦੇ, ਤਾਂ ਕਿ ਤੂੰ ਹੀ ਲੋਕਾਂ ਦੇ ਬਖਸ਼ਣਹਾਰ ਹੈ, ਤੇਰੇ ਜਿਹਾ ਦੁਨੀਆ ਤੇ ਕੋਈ ਵੀ ਨਹੀਂ ਹੈ, ਤੂੰ ਹੀ ਇੱਕ ਹੈ ਜਿਹੜਾ ਹਰ ਇੱਕ ਦੇ ਗੁਨਾਹਾਂ ਨੂੰ ਬਖਸ਼ ਦਿੰਦਾ ਹੈ। ਇੱਕ ਛਿਨ ਦੇ ਵਿੱਚ ਟੁਕ ਦਮ ਕਰਾਰੀ ਜੇ ਕਰੇ ਤੋ ਹਾਜ਼ਰ ਹਜ਼ੂਰ ਖੁਦਾਏ। ਕਬੀਰ ਮਹਾਰਾਜ ਜੀ ਕਹਿੰਦੇ, ਜੇ ਤੂੰ ਇੱਕਦਮ ਕਿਤੇ ਇੱਕ ਅੱਖ ਦੇ ਫੋਰ ਜਿੰਨਾ ਵੀ ਤੂੰ ਇਕਾਗਰ ਚਿੱਤ ਹੋ ਜਵੇਂ ਤਾਂ ਤੇਰੇ ਸਾਹਮਣੇ ਹਾਜ਼ਰ ਹਜ਼ੂਰ ਖੁਦਾਏ। ਉਹ ਖੁਦਾ ਤਾਂ ਤੇਰੇ ਸਾਹਮਣੇ ਹੈ, ਪਰ ਤੂੰ ਇੱਕ ਸਕਿੰਟ ਵੀ, ਇੱਕ ਅੱਖ ਦੇ ਫੋਰ ਜਿੰਨਾ ਵੀ ਆਪਣਾ ਇਕਾਗਰ ਚਿੱਤ ਨਹੀਂ ਹੁੰਦਾ। ਸੋ ਸਤਿਗੁਰੂ ਨਾਮਦੇਵ ਜੀ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੈ। ਉਹਨਾਂ ਦੇ ਇਸ ਸ਼ਬਦ ਤੋਂ ਆਓ ਸਿੱਖਿਆ ਲਈਏ ਕਿ ਆਪਣੇ ਹੰਕਾਰ ਨੂੰ ਖਤਮ ਕਰੀਏ, ਇੰਨੇ ਕੁ ਨੀਵੇਂ ਹੋ ਜਾਈਏ ਕਿ ਪ੍ਰਮਾਤਮਾ ਆਪਣੇ ਚਰਨਾਂ ਦੇ ਵਿੱਚ ਆਸਰਾ ਦੇ ਦੇਵੇ, ਜਗ੍ਹਾ ਦੇ ਦੇਵੇ, ਤਾਂ ਕਿ ਇਹ ਸਵਾਸ ਰਹਿੰਦਿਆਂ ਰਹਿੰਦਿਆਂ ਉਹਦੇ ਨਾਮ ਦੇ ਵਿੱਚ ਰੰਗੇ ਜਾਈਏ, ਤਾਂ ਕਿ ਇਹ ਜਿਹੜਾ ਜੀਵਨ ਹੈ ਇਹ ਸਫਲ ਹੋ ਜਾਵੇ। ਇਹੋ ਹੀ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਬੇਨਤੀ ਕਰੀਏ ਕਿ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ, ਕੀਤੇ ਹੋਏ ਗੁਨਾਹਾਂ ਨੂੰ ਮਾਫ ਕਰਨਾ, ਕਿਉਂਕਿ ਜੋ ਬੰਦਾ ਹੈ ਇਹ ਭੁੱਲਣਹਾਰ ਹੈ, ਸਤਿਗੁਰ ਬਖਸ਼ਣਹਾਰ। ਜਿੰਨੀਆਂ ਵੀ ਗਲਤੀਆਂ ਤੁਸੀਂ ਆਪ ਜਾਣੀ ਜਾਣ ਹੋ, ਆਪ ਬਖਸ਼ਣ ਹੋ। ਆਓ ਇਹੋ ਹੀ ਅਰਦਾਸ ਬੇਨਤੀ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।